ਕੋਈ ਨਹੀਂ, ਤੁਰੇ ਜਾਓ, ਤੁਰੇ ਜਾਓ।
ਜਿਹੜੇ ਨੇ ਮਰਡਰ ਕੀਤਾ, ਜੋ ਕੀਤਾ ਉਹਨੇ, ਅੱਜ ਤੁਹਾਡੇ ਸਾਹਮਣੇ ਹੈ। ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹਿੰਦੂਆਂ ਦਾ।
ਤਾਂ ਬਿਲਕੁਲ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਹੈ। ਭਾਜੀ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਦੱਸ ਦਿਓ।
ਸਰ, ਕਿੰਨੇ ਦਾ ਰਿਮਾਂਡ ਮਿਲਿਆ?
ਤੁਹਾਨੂੰ ਸ਼ਾਰਟਲੀ ਦੱਸਦੇ ਪਲੀਜ਼।
ਰਿਮਾਂਡ ਦੱਸ ਦਿਓ ਪਲੀਜ਼।
ਹਾਂਜੀ ਸਰ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਤੁਸੀਂ ਸਰ ਕਿੰਨੇ ਦਿਨ ਦਾ ਮੰਗਿਆ ਸੀਗਾ?
18 ਤਰੀਕ ਨੂੰ ਜਿਹੜਾ ਹੋਣਾ ਸੀ ਨਾ, 18 ਤਰੀਕ ਨੂੰ ਜਿਹੜਾ ਫੰਕਸ਼ਨ ਹੋਣਾ ਸੀ ਹਿੰਦੂਆਂ ਦਾ, ਉਹਦੇ ਵਿੱਚ ਪਾੜ ਪਾਉਣ ਦਾ ਕੰਮ ਕਰਦੇ ਪਏ।
ਪੁਲਿਸ ਦਾ ਕੋਈ ਰੋਲ ਨਹੀਂ ਹੈ, ਰੋਲ ਸਿਰਫ ਜਿਹਨੇ ਮਰਡਰ ਕੀਤਾ ਉਹ ਬੰਦੇ ਦਾ।
ਤਾਂ ਬਿਲਕੁਲ ਮਾਮਲਾ ਦਰਜ ਜਿਹੜਾ ਕੀਤਾ ਗਿਆ।
ਬਸ ਯਾਰ, ਬਹੁਤ ਆ।
ਤਾਂ ਸਰ, ਥੋੜਾ ਦੱਸ ਦਿਓ, ਜਾਣਕਾਰੀ ਸਾਂਝੀ ਕਰ ਦਿਓ, ਕਿੰਨੀ ਦੇਰ ਦਾ ਰਿਮਾਂਡ ਹੈ ਤੇ ਕੀ ਥੋੜਾ ਮਾਮਲਾ ਹੈ?
ਕੀ ਮਾਮਲਾ ਸੀ, ਕਿੰਨੇ ਦਿਨ ਦਾ?
ਇੱਕ ਦਿਨ ਦਾ ਪੁਲਿਸ ਰਿਮਾਂਡ ਹੈ, ਪਲੀਜ਼ ਜਾਣ ਤੋਂ ਥੋੜਾ ਰਸਤਾ ਦੇ ਕੇ।
ਕਿੰਨੇ ਦਿਨ ਦਾ ਰਿਮਾਂਡ ਸਰ ਮਿਲਿਆ, ਦੱਸੋ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਤੁਹਾਡੇ ਵੱਲੋਂ ਸਰ ਕਿੰਨੇ ਦਿਨ ਦਾ ਮੰਗਿਆ ਗਿਆ ਸੀ?
ਕਿੰਨੇ ਦੇਰ ਦਾ ਸਰ ਮੰਗਿਆ ਗਿਆ ਸੀ ਰਿਮਾਂਡ ਤੁਹਾਡੇ ਕੋਲ? ਤਾਂ ਫਿਲਹਾਲ ਇੱਕ ਦਿਨ ਦਾ ਰਿਮਾਂਡ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦੱਸ ਦਿੱਤੀ ਗਈ ਹੈ। ਤਾਂ ਅੱਗੇ ਦੀ ਜਿਹੜੀ ਕਾਰਵਾਈ ਜਿਹੜੀ ਹੈ ਉਹ ਕੀ ਰਹੇਗੀ, ਉਹ ਦੇਖਣ ਵਾਲੀ ਹੁਣ ਗੱਲ ਹੋਏਗੀ।
ਆ ਵੀ ਪਿਆ ਜਿਹਦਾ ਲੁੱਟ ਹੋਈ।
ਸੋ ਦੇਖ ਸਕਦੇ ਹੋ ਕਿ
ਪੁਲਿਸ ਚੁੱਪ ਕਿਉਂ ਰਹੀ? ਫਰਾਰ ਹੋ ਗਏ ਸੀ ਤੇ ਪੁਲਿਸ ਫਰਾਰ ਕਿੱਥੋਂ ਰਹੀ? 10 ਦਿਨ, 10 ਦਿਨ ਪੁਲਿਸ ਫਰਾਰ ਕਿੱਦਾਂ ਰਹੀ? ਗਨਮੈਨ ਉਹਨਾਂ ਦੇ ਨਾਲ ਸੀ ਤੇ 10 ਦਿਨ ਬਾਅਦ ਗ੍ਰਿਫਤਾਰੀ ਕਿਉਂ ਹੋਈ? ਤੇ ਸਭ ਤੋਂ ਵੱਡੀ ਗੱਲ, ਜਿੱਥੇ ਲੁੱਟ ਹੋਈ ਉੱਥੇ ਜਿੱਥੇ ਲੁੱਟ ਹੋਈ ਉੱਥੇ ਕਿਉਂ ਨਹੀਂ?
ਤਾਂ ਦੇਖ ਸਕਦੇ ਹੋ Sudhir Suri ਦੇ ਦੋਨੇ ਬੇਟੇ ਜਿਹੜੇ ਨੇ ਉਹ ਇੱਥੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲਿਆਂਦਾ ਗਿਆ। ਲਾ ਦੋ, ਲਾ ਦੋ।
ਜਿਹੜਾ ਜਿਹੜੇ ਨੇ ਮਰਡਰ ਕੀਤਾ, ਜੋ ਕੀਤਾ ਉਹਨੇ, ਅੱਜ ਤੁਹਾਡੇ ਸਾਹਮਣੇ ਹੈ।
ਕੋਈ ਨਹੀਂ, ਤੁਰੇ ਜਾਓ, ਤੁਰੇ ਜਾਓ।
ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹਿੰਦੂਆਂ ਦਾ।
ਤਾਂ ਬਿਲਕੁਲ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਹੈ। ਭਾਜੀ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਦੱਸ ਦਿਓ।
ਸਰ, ਕਿੰਨੇ ਦਾ ਰਿਮਾਂਡ ਮਿਲਿਆ?
ਤੁਹਾਨੂੰ ਸ਼ਾਰਟਲੀ ਦੱਸਦੇ ਪਲੀਜ਼।
ਰਿਮਾਂਡ ਦੱਸ ਦਿਓ ਪਲੀਜ਼।
ਹਾਂਜੀ ਸਰ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਤੁਸੀਂ ਸਰ ਕਿੰਨੇ ਦਿਨ ਦਾ ਮੰਗਿਆ ਸੀਗਾ?
18 ਤਰੀਕ ਨੂੰ ਜਿਹੜਾ ਹੋਣਾ ਸੀ ਨਾ, 18 ਤਰੀਕ ਨੂੰ ਜਿਹੜਾ ਫੰਕਸ਼ਨ ਹੋਣਾ ਸੀ ਹਿੰਦੂਆਂ ਦਾ, ਉਹਦੇ ਵਿੱਚ ਪਾੜ ਪਾਉਣ ਦਾ ਕੰਮ ਕਰਦੇ ਪਏ।
ਪੁਲਿਸ ਦਾ ਕੋਈ ਰੋਲ ਨਹੀਂ ਹੈ, ਰੋਲ ਸਿਰਫ ਜਿਹਨੇ ਮਰਡਰ ਕੀਤਾ ਉਹ ਬੰਦੇ ਦਾ।
ਤਾਂ ਬਿਲਕੁਲ ਮਾਮਲਾ ਦਰਜ ਜਿਹੜਾ ਕੀਤਾ ਗਿਆ।
ਬਸ ਯਾਰ, ਬਹੁਤ ਆ।
ਤਾਂ ਸਰ, ਥੋੜਾ ਦੱਸ ਦਿਓ, ਜਾਣਕਾਰੀ ਸਾਂਝੀ ਕਰ ਦਿਓ, ਕਿੰਨੀ ਦੇਰ ਦਾ ਰਿਮਾਂਡ ਹੈ ਤੇ ਕੀ ਥੋੜਾ ਮਾਮਲਾ ਹੈ?
ਕੀ ਮਾਮਲਾ ਸੀ, ਕਿੰਨੇ ਦਿਨ ਦਾ?
ਇੱਕ ਦਿਨ ਦਾ ਪੁਲਿਸ ਰਿਮਾਂਡ ਹੈ, ਪਲੀਜ਼ ਜਾਣ ਤੋਂ ਥੋੜਾ ਰਸਤਾ ਦੇ ਕੇ।
ਕਿੰਨੇ ਦਿਨ ਦਾ ਰਿਮਾਂਡ ਸਰ ਮਿਲਿਆ, ਦੱਸੋ।
ਇੱਕ ਦਿਨ ਦਾ ਪੁਲਿਸ ਰਿਮਾਂਡ।
ਤੁਹਾਡੇ ਵੱਲੋਂ ਸਰ ਕਿੰਨੇ ਦਿਨ ਦਾ ਮੰਗਿਆ ਗਿਆ ਸੀ?
ਕਿੰਨੇ ਦੇਰ ਦਾ ਸਰ ਮੰਗਿਆ ਗਿਆ ਸੀ ਰਿਮਾਂਡ ਤੁਹਾਡੇ ਕੋਲ? ਤਾਂ ਫਿਲਹਾਲ ਇੱਕ ਦਿਨ ਦਾ ਰਿਮਾਂਡ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦੱਸ ਦਿੱਤੀ ਗਈ ਹੈ। ਤਾਂ ਅੱਗੇ ਦੀ ਜਿਹੜੀ ਕਾਰਵਾਈ ਜਿਹੜੀ ਹੈ ਉਹ ਕੀ ਰਹੇਗੀ, ਉਹ ਦੇਖਣ ਵਾਲੀ ਹੁਣ ਗੱਲ ਹੋਏਗੀ।
ਆ ਵੀ ਪਿਆ ਜਿਹਦਾ ਲੁੱਟ ਹੋਈ।
ਸੋ ਦੇਖ ਸਕਦੇ ਹੋ ਕਿ
ਪੁਲਿਸ ਚੁੱਪ ਕਿਉਂ ਰਹੀ? ਫਰਾਰ ਹੋ ਗਏ ਸੀ ਤੇ ਪੁਲਿਸ ਫਰਾਰ ਕਿੱਥੋਂ ਰਹੀ? 10 ਦਿਨ, 10 ਦਿਨ ਪੁਲਿਸ ਫਰਾਰ ਕਿੱਦਾਂ ਰਹੀ? ਗਨਮੈਨ ਉਹਨਾਂ ਦੇ ਨਾਲ ਸੀ ਤੇ 10 ਦਿਨ ਬਾਅਦ ਗ੍ਰਿਫਤਾਰੀ ਕਿਉਂ ਹੋਈ? ਤੇ ਸਭ ਤੋਂ ਵੱਡੀ ਗੱਲ, ਜਿੱਥੇ ਲੁੱਟ ਹੋਈ ਉੱਥੇ ਜਿੱਥੇ ਲੁੱਟ ਹੋਈ ਉੱਥੇ ਕਿਉਂ ਨਹੀਂ?
ਤਾਂ ਦੇਖ ਸਕਦੇ ਹੋ Sudhir Suri ਦੇ ਦੋਨੇ ਬੇਟੇ ਜਿਹੜੇ ਨੇ ਉਹ ਇੱਥੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲਿਆਂਦਾ ਗਿਆ।